ਸਤਿ ਸ਼੍ਰੀ ਅਕਾਲ ਜੀ, ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਗੱਲ ਕਰਾਂਗੇ ਆਉਂਦੇ ਦਿਨਾਂ ਦੇ ਮੌਸਮ ਦੀ। ਪੰਦਰਾਂ ਤੋਂ ਲੈ ਕੇ ਪੱਚੀ ਦਸੰਬਰ ਤੱਕ ਮੌਸਮ ਜਿਹੜਾ ਕਿਸ ਤਰ੍ਹਾਂ ਦਾ ਰਹਿ ਸਕਦਾ, ਇੱਕ ਜਿਹੜਾ ਸਿਸਟਮ ਲੱਗਣ ਜਾ ਰਿਹਾ ਪੰਜਾਬ ਦੇ ਨਾਲ ਲੱਗਦੇ ਸੂਬੇ ਹਰਿਆਣਾ, ਰਾਜਸਥਾਨ ਹੋ ਗਿਆ, ਪੱਛਮੀ ਯੂਪੀ ਤੇ ਪੰਜਾਬ, ਦਿੱਲੀ ਦੇ ਕਿਹੜੇ ਕਿਹੜੇ ਖੇਤਰਾਂ ਵਿੱਚ ਮੀਂਹ ਹਨੇਰੀ ਦੇ ਆਸਾਰ ਰਹਿਣਗੇ, ਕਿੱਥੇ ਕਿਤੇ ਹਲਕਾ ਦਰਮਿਆਨਾ, ਕਿਤੇ ਕਿਤੇ ਤੇਜ਼ ਮੀਂਹ ਦੇ ਝੱਟਾਂ ਲੱਗ ਸਕਦੀਆਂ ਨੇ। ਤਾਂ ਆਉਣ ਵਾਲੇ ਦਿਨਾਂ ਵਿੱਚ ਕਦੋਂ ਜਿਹੜੀ ਕੜਾਕੇ ਠੰਡ ਜਾਂ ਧੁੰਦਾਂ ਦੀ ਵਾਪਸੀ ਹੋ ਸਕਦੀ ਹੈ। ਤੇ ਧੁੰਦਾਂ ਪਹਿਲੇ ਦਿਨਾਂ ਤੋਂ ਤੇਰਾਂ ਚੌਦਾਂ ਨੂੰ ਵੀ ਕਾਫੀ ਖੇਤਰਾਂ ਵੱਡੇ ਪੱਧਰ ਤੇ ਧੁੰਦਾਂ ਪਈਆਂ ਤੇ ਆਉਣ ਵਾਲੇ ਅਗਲੇ ਪੰਦਰਾਂ ਤੋਂ ਲੈ ਕੇ ਪੱਚੀ ਦਸੰਬਰ ਤੱਕ ਕਿਸ ਤਰ੍ਹਾਂ ਦਾ ਮੌਸਮ ਰਹੇਗਾ, ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ, ਗੁਜ਼ਾਰਿਸ਼ ਕਰਨਾ ਚਾਹੁੰਦੇ ਹੋ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਆ ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ, ਚੌਦਾਂ ਦਸੰਬਰ ਨੂੰ ਕਾਫੀ ਖੇਤਰਾਂ 'ਚ ਵੱਡੇ ਪੱਧਰ ਤੇ ਧੁੰਦਾਂ ਜਿਹੜੀਆਂ ਪਈਆਂ ਨੇ ਤੇ ਪੰਦਰਾਂ ਦਸੰਬਰ ਨੂੰ ਵੀ ਕਾਫੀ ਖੇਤਰਾਂ ਵਿੱਚ ਆ ਧੁੰਦ ਪੈ ਸਕਦੀ, ਕਾਫੀ ਜਿਹੜੀ ਸੰਘਣੀ ਹੋ ਸਕਦੀ ਹੈ, ਠੀਕ ਹੈ। ਪੰਜਾਬ ਨਾਲ ਲੱਗਦੇ ਸੂਬੇ, ਉੱਤਰੀ ਹਰਿਆਣਾ ਕੇ ਉੱਤਰੀ ਰਾਜਸਥਾਨ ਦੇ ਖੇਤਰ ਕੇ ਪੱਛਮੀ ਯੂਪੀ, ਆ ਦਿੱਲੀ ਤੱਕ ਕਾਫੀ ਖੇਤਰਾਂ ਵਿੱਚ ਧੁੰਦਾਂ ਜਿਹੜੀਆਂ ਪੈ ਸਕਦੀਆਂ, ਯਾਨੀ ਕਿ ਪੰਦਰਾਂ ਦਸੰਬਰ ਨੂੰ ਤੜਕਸਾਰ ਨੂੰ ਕਾਫੀ ਇਲਾਕਿਆਂ ਵਿੱਚ ਅੱਧੀ ਰਾਤ ਤੋਂ ਬਾਅਦ ਤੜਕਸਾਰ ਨੂੰ ਕਾਫੀ ਖੇਤਰਾਂ ਵਿੱਚ ਆ ਧੁੰਦ ਵੇਖਣ ਨੂੰ ਮਿਲੇਗੀ। ਪਰ ਜਿਵੇਂ ਜਿਵੇਂ ਟਾਈਮ ਬੀਤੇਗਾ, ਜਿਵੇਂ ਜਿਵੇਂ ਸਮਾਂ ਪਾ ਕੇ, ਠੀਕ ਹੈ, ਨੌ ਦਸ ਜਾਂ ਦਸ ਗਿਆਰਾਂ ਵਜੇ ਤੱਕ ਧੁੰਦ ਥੱਲੇ ਡਿੱਗ ਜੇਗੀ, ਉਸ ਤੋਂ ਬਾਅਦ ਵਧੀਆ ਧੁੱਪ ਲੱਗਣ ਦੇ ਆਸਾਰ ਰਹਿਣਗੇ। ਦੋਸਤੋ, ਸੋਲਾਂ ਤੇ ਸਤਾਰਾਂ ਅਠਾਰਾਂ ਤੱਕ ਧੁੰਦਾਂ ਦੀ ਕੋਈ ਜ਼ਿਆਦਾ ਆਪਾਂ ਗੱਲ ਕਰੀਏ ਸੰਭਾਵਨਾ ਨਹੀਂ, ਫਿਰ ਵੀ ਕਿਤੇ ਕਿਤੇ ਹੋ ਸਕਦਾ ਹੈ ਕਿ ਥੋੜ੍ਹੇ ਬਹੁਤੇ ਇਲਾਕਿਆਂ ਵਿੱਚ ਹਲਕੀ ਜਾਂ ਕਿਤੇ ਕਿਤੇ ਸੰਘਣੀ ਧੁੰਦ ਸਵੇਰ ਦੇ ਟਾਈਮ ਵੇਖਣ ਨੂੰ ਮਿਲ ਸਕਦੀ, ਪਰ ਜ਼ਿਆਦਾਤਰ ਆਪਾਂ ਗੱਲ ਕਰੀਏ ਮੌਸਮ ਠੀਕ ਠਾਕ ਹੈ। ਤਾਂ ਉਸ ਤੋਂ ਬਾਅਦ ਵਧੀਆ ਧੁੱਪ ਲੱਗਣ ਦੇ ਆਸਾਰ ਨੇ। ਪੰਦਰਾਂ ਨੂੰ ਕਈ ਖੇਤਰਾਂ ਵਧੀਆ ਧੁੱਪ ਲੱਗ ਸਕਦੀ, ਸੋਲਾਂ ਸਤਾਰਾਂ ਅਠਾਰਾਂ ਦੇ ਦਰਮਿਆਨ ਵਧੀਆ ਧੁੱਪ ਲੱਗਣ ਦੇ ਆਸਾਰ ਨੇ। ਉਸ ਤੋਂ ਬਾਅਦ ਇੱਕ ਜਿਹੜਾ ਸਿਸਟਮ ਆ ਰਿਹਾ ਉੱਨੀ ਵੀਹ ਦੇ ਦਰਮਿਆਨ, ਜਾਂ ਗੱਲ ਕਰੀਏ ਪੰਦਰਾਂ ਸੋਲਾਂ ਸਤਾਰਾਂ ਨੂੰ ਵਧੀਆ ਧੁੱਪ ਲੱਗ ਸਕਦੀ, ਉਸ ਤੋਂ ਬਾਅਦ ਅਠਾਰਾਂ ਤੋਂ ਲੈ ਕੇ ਜਾਂ ਉੱਨੀ ਵੀਹ ਤੋਂ ਲੈ ਕੇ, ਠੀਕ ਹੈ, ਤਾਂ ਕਾਫੀ ਆਪਾਂ ਗੱਲ ਕਰੀਏ ਫਿਰ ਤੋਂ ਜਿਹੜੀ ਆ ਬੱਦਲਵਾਈ ਕ੍ਰਾਸ ਕਰਕੇ, ਜਿਸ ਕਰਕੇ ਮੱਧਮ ਧੁੱਪ ਰਹਿ ਸਕਦੀ। ਤਾਂ ਵੀਹ ਤੋਂ ਲੈ ਕੇ ਪੱਚੀ ਵਾਲਾ ਇੱਕ ਜਿਹੜਾ ਸਿਸਟਮ ਆ ਰਿਹਾ, ਠੀਕ ਹੈ, ਖਾਸ ਤੌਰ ਤੇ ਉੱਨੀ ਵੀਹ ਤੋਂ ਲੈ ਕੇ ਇੱਕੀ ਬਾਈ ਜਾਂ ਤੇਈ ਚੌਵੀ ਨੂੰ ਆ ਲੱਗਣ ਦੀ ਸੰਭਾਵਨਾ ਇੱਕ ਵਾਰ ਹੋ ਸਕਦਾ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਜਾਂ ਪੰਜਾਬ ਦੇ ਨਾਲ ਲੱਗਦੇ ਉੱਤਰੀ ਰਾਜਸਥਾਨ, ਉੱਤਰੀ ਹਰਿਆਣਾ ਦੇ ਖੇਤਰ ਹੋ ਗਏ, ਪੱਛਮੀ ਯੂਪੀ, ਦਿੱਲੀ ਤੱਕ ਟੁੱਟਵੇਂ ਤੌਰ ਤੇ ਮੀਂਹ ਪੈ ਸਕਦਾ। ਜੋ ਵੀ ਹੁਣ ਤੇ ਰਡਾਰ ਸਿਸਟਮ ਹੈ, ਤੁਸੀਂ ਜੇ ਸੈਟਲਾਈਟ ਤਸਵੀਰਾਂ ਆਪਣੇ ਸਕਰੀਨ ਤੇ ਵੇਖ ਸਕਦੇ ਹੋ, ਠੀਕ ਹੈ, ਕਾਫੀ ਜਿਹੜੇ ਟੁੱਟਵੇਂ ਤੌਰ ਤੇ ਮੀਂਹ ਪੈ ਸਕਦਾ। ਜ਼ਿਆਦਾਤਰ ਮੀਂਹ ਰਹੇਗਾ ਹਲਕਾ ਦਰਮਿਆਨਾ, ਕਿਤੇ ਕਿਤੇ ਦਰਮਿਆਨੇ ਤੇਜ਼ ਮੀਂਹ ਦੇ ਝੱਟਾਂ ਲੱਗ ਸਕਦੀਆਂ ਨੇ। ਤਾਂ ਹਨੇਰੀ ਚੱਲਣ ਦੀ ਸੰਭਾਵਨਾ ਰਹੇਗੀ ਤੀਹ ਤੋਂ ਲੈ ਕੇ ਚਾਲੀ, ਕਿਤੇ ਚਾਲੀ ਤੋਂ ਪੰਜਾਹ ਕਿਲੋਮੀਟਰ ਤੇਜ਼ ਹਨੇਰੀ ਜਿਹੜੀ ਵੇਖਣ ਨੂੰ ਮਿਲ ਸਕਦੀ। ਜ਼ਿਆਦਾਤਰ ਮੌਸਮ ਠੀਕ ਠਾਕ, ਕੋਈ ਜ਼ਿਆਦਾ ਇਸ ਵਿੱਚ ਅਗਰ ਆਪਾਂ ਗੱਲ ਕਰੀਏ ਕੋਈ ਬਦਲਾਵ ਹੋਣ ਦੀ ਸੰਭਾਵਨਾ ਨਹੀਂ ਹੈ। ਤੇ ਟੈਂਪਰੇਚਰ ਵੀ ਫਿਲਹਾਲ ਜਿਹੜੇ ਵੀਹ ਵੀਹ ਤਰੀਕ ਤੱਕ ਇਸ ਤਰ੍ਹਾਂ ਹੀ ਸਥਿਰ ਰਹਿਣਗੇ, ਯਾਨੀ ਕਿ ਉੱਨੀ ਵੀਹ ਤੋਂ ਲੈ ਕੇ ਦਿਨ ਦੇ ਟੈਂਪਰੇਚਰ ਉੱਨੀ ਵੀਹ ਤੋਂ ਲੈ ਕੇ ਤੇ ਚੌਵੀ ਪੱਚੀ ਡਿਗਰੀ ਦੇ ਵਿਚਕਾਰ ਰਹਿਣਗੇ ਤੇ ਰਾਤ ਦੇ ਟੈਂਪਰੇਚਰ ਸੱਤ ਅੱਠ ਤੋਂ ਲੈ ਕੇ ਛੇ ਸੱਤ ਤੋਂ ਲੈ ਕੇ ਨੌ ਦਸ ਗਿਆਰਾਂ ਡਿਗਰੀ ਤੱਕ ਦਰਜ ਕੀਤੇ ਜਾਣਗੇ। ਕੋਈ ਜ਼ਿਆਦਾ ਟੈਂਪਰੇਚਰ ਵਿੱਚ ਗਿਰਾਵਟ ਜਾਂ ਵਾਧਾ ਹੋਣ ਦੇ ਆਸਾਰ ਨਹੀਂ, ਕੋਈ ਵੀ ਆਪਾਂ ਕਹੀਏ ਠੰਡ ਵਿੱਚ ਜ਼ਿਆਦਾ ਕੜਾਕੇ ਠੰਡ ਪੈਣ ਦੇ ਆਸਾਰ ਨਹੀਂ ਪਾਉਂਦੇ ਦਿਖਾਈ ਦੇ ਰਹੇ। ਅਠਾਰਾਂ ਉੱਨੀ ਤਰੀਕ ਤੱਕ ਮੌਸਮ ਜਿਹੜਾ ਇਸ ਤਰ੍ਹਾਂ ਹੀ ਬਣਿਆ ਰਹੇਗਾ ਜਿਸ ਤਰ੍ਹਾਂ ਹੁਣ, ਠੀਕ ਹੈ। ਦੁਪਹਿਰ ਵੇਲੇ ਧੁੱਪ ਲੱਗਣ ਦੇ ਨਾਲ ਮੌਸਮ ਠੀਕ ਠਾਕ ਰਹੇਗਾ ਤੇ ਰਾਤ ਨੂੰ ਤੜਕਸਾਰ ਨੂੰ ਕਾਫੀ ਜਿਹੜੀ ਆਪਾਂ ਗੱਲ ਕਰੀਏ ਜਿਹੜਾ ਠੰਡ ਵਿੱਚ ਕਾਫੀ ਜਿਹੜਾ ਵਾਧਾ ਆਵੇਗਾ, ਤੜਕਸਾਰ ਨੂੰ ਕਾਫੀ ਵੱਡੇ ਪੱਧਰ ਤੇ ਜਿਹੜੀ ਠੰਡ, ਕੜਾਕੇ ਠੰਡ ਪੈਣ ਦੇ ਆਸਾਰ ਰਹਿਣਗੇ, ਪਰ ਸਵੇਰ ਵੇਲੇ ਦੁਪਹਿਰ ਵੇਲੇ ਧੁੱਪ ਲੱਗਣ ਦੇ ਨਾਲ ਮੌਸਮ ਠੀਕ ਠਾਕ, ਕੋਈ ਜ਼ਿਆਦਾ ਦੁਪਹਿਰ ਸਵੇਰੇ ਧੁੱਪ ਲੱਗਣ ਦੇ ਨਾਲ ਕੋਈ ਜ਼ਿਆਦਾ ਠੰਡ ਵਿੱਚ ਵਾਧਾ ਜਾਂ ਕੜਾਕੇ ਠੰਡ ਪੈਣ ਦੇ ਆਸਾਰ ਨਹੀਂ। ਠੰਡ ਜਿਵੇਂ ਹੁਣ ਚੱਲ ਰਿਹਾ ਮੌਸਮ ਇਸ ਤਰ੍ਹਾਂ ਹੀ ਬਣਿਆ ਰਹੇਗਾ, ਦਿਨ ਤੇ ਰਾਤ ਦਾ ਟੈਂਪਰੇਚਰ ਵੀ ਸਥਿਰ ਰਹਿਣਗੇ। ਤਾਂ ਉਸ ਤੋਂ ਬਾਅਦ ਮੇਨ ਆਪਾਂ ਗੱਲ ਕਰੀਏ ਕਿ ਜਿਹੜਾ ਸਿਸਟਮ ਆ ਰਿਹਾ ਵੀਹ ਤੋਂ ਲੈ ਕੇ ਪੱਚੀ ਦੇ ਦਰਮਿਆਨ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਟੁੱਟਵੇਂ ਤੌਰ ਤੇ ਮੀਂਹ ਪੈ ਸਕਦਾ, ਹਲਕਾ ਦਰਮਿਆਨਾ ਕਿਤੇ ਦਰਮਿਆਨੇ ਤੇਜ਼ ਮੀਂਹ ਦੇ ਝੱਟਾਂ ਲੱਗ ਸਕਦੀਆਂ, ਜੋ ਵੀ ਹੁੰਦੇ ਆ ਰਡਾਰ ਸਿਸਟਮ। ਬਾਕੀ ਇਸ ਵਿੱਚ ਲਗਾਤਾਰ ਅਪਡੇਟ ਜੋ ਵੀ ਮਿਲੇਗੀ, ਠੀਕ ਹੈ, ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ, ਪੰਦਰਾਂ ਨੂੰ ਸਵੇਰ ਤੜਕ ਵੇਲੇ ਧੁੰਦ ਪੈਣ ਦੇ ਆਸਾਰ, ਕਾਫੀ ਖੇਤਰਾਂ ਵਿੱਚ ਵੱਡੇ ਪੱਧਰ ਸੰਘਣੀ ਧੁੰਦ ਵੇਖਣ ਨੂੰ ਮਿਲੇਗੀ। ਟਾਈਮ ਪਾ ਕੇ, ਠੀਕ ਹੈ, ਨੌ ਦਸ ਜਾਂ ਦਸ ਗਿਆਰਾਂ ਵਜੇ ਤੱਕ ਧੁੰਦ ਥੱਲੇ ਡਿੱਗ ਜੇਗੀ, ਉਸ ਪਰ ਵਧੀਆ ਧੁੱਪ ਲੱਗਣ ਦੇ ਆਸਾਰ ਰਹਿਣਗੇ। ਕੁਝ ਮਾਝਾ ਦੁਆਬਾ ਦੇ ਖੇਤਰ ਹੋ ਸਕਦੇ ਜਾਂ ਪਹਾੜਾਂ ਦੇ ਨਾਲ ਲੱਗਦੇ ਜਾਂ ਪਾਕਿਸਤਾਨ ਦੇ ਸਰਹੱਦੀ ਇਲਾਕੇ ਹੋ ਗਏ, ਉੱਤਰ ਪੱਛਮੀ ਇਲਾਕੇ, ਇਹਨਾਂ ਵਿੱਚ ਹੋ ਸਕਦੇ ਕੁਝ ਖੇਤਰਾਂ ਮੱਧਮ ਧੁੱਪ, ਜ਼ਿਆਦਾਤਰ ਇਲਾਕਿਆਂ ਵਿੱਚ ਵਧੀਆ ਧੁੱਪ ਲੱਗਣ ਦੇ ਆਸਾਰ ਨੇ। ਪੰਜਾਬ ਨਾਲ ਲੱਗਦੇ ਸੂਬੇ ਉੱਤਰੀ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਤੱਕ ਤੋਂ ਸੋਲਾਂ ਤੋਂ ਲੈ ਕੇ ਸਤਾਰਾਂ ਅਠਾਰਾਂ ਦੇ ਦਰਮਿਆਨ ਕੋਈ ਜ਼ਿਆਦਾ ਧੁੰਦ ਦੇ ਆਸਾਰ ਨਹੀਂ ਰਹਿਣਗੇ। ਫਿਰ ਵੀ ਕਿਤੇ ਕਿਤੇ ਹੋ ਸਕਦਾ ਤੜਕਸਾਰ ਨੂੰ ਹਲਕੀ ਦਾ ਤਿਕਾ ਸੰਘਣੀ ਧੁੰਦ ਪੈ ਸਕਦੀ, ਜ਼ਿਆਦਾਤਰ ਮੌਸਮ ਠੀਕ ਠਾਕ ਹੈ। ਉਸ ਤੋਂ ਬਾਅਦ ਉੱਨੀ ਤੇ ਵੀਹ ਨੂੰ ਆਹ ਜਿਹੜਾ ਸਿਸਟਮ ਪਹੁੰਚ ਰਿਹਾ, ਠੀਕ ਹੈ, ਪਹਾੜਾਂ ਤੇ, ਜਿਸ ਕਰਕੇ ਫਿਰ ਤੋਂ ਮੱਧਮ ਧੁੱਪ ਰਹਿ ਸਕਦੀ। ਉੱਨੀ ਤੇ ਵੀਹ ਨੂੰ ਕੁਝ ਖੇਤਰਾਂ ਵਧੀਆ ਧੁੱਪ ਮਾੜੀ ਮੋਟੀ ਆ ਵੇਖਣ ਨੂੰ ਮਿਲ ਸਕਦੀ, ਜ਼ਿਆਦਾਤਰ ਮੱਧਮ ਜਿਹੀ ਧੁੱਪ ਰਹੇਗੀ ਉੱਨੀ ਤੇ ਵੀਹ ਨੂੰ। ਉਸ ਤੋਂ ਬਾਅਦ ਵੀਹ ਤੋਂ ਲੈ ਕੇ ਪੱਚੀ ਵਾਲਾ ਸਿਸਟਮ ਆ ਰਿਹਾ, ਠੀਕ ਹੈ, ਜੇਕਰ ਸਿਸਟਮ ਲੱਗਦਾ ਠੰਡ ਵਿੱਚ ਕਾਫੀ ਵਾਧਾ ਹੋਵੇਗਾ, ਮੀਂਹ ਪੈਣ ਦੇ ਨਾਲ ਆ ਧੁੰਦਾਂ ਜਿਹੜੀਆਂ ਹੋਰ ਵਧਣਗੀਆਂ, ਜਿਹੜੀ ਨਮੀ ਬਣੇਗੀ ਧਰਤੀ ਤੇ ਧੁੰਦਾਂ ਕਾਫੀ ਪੈਣਗੀਆਂ, ਸੰਘਣੀਆਂ ਧੁੰਦਾਂ ਤੇ ਕੜਾਕੇ ਠੰਡ ਦੇ ਜਿਹੜੀ ਵਾਪਸੀ ਹੋਵੇਗੀ, ਟੈਂਪਰੇਚਰ ਵਿੱਚ ਕਾਫੀ ਗਿਰਾਵਟ ਵੇਖਣ ਨੂੰ ਮਿਲੇਗੀ ਜੇਕਰ ਸਿਸਟਮ ਲੱਗਦਾ ਹੈ। ਤਾਂ ਜੇਕਰ ਸਿਸਟਮ ਨਹੀਂ ਲੱਗਦਾ ਤਾਂ ਮੌਸਮ ਇਸ ਤਰ੍ਹਾਂ ਹੀ ਰਹੇਗਾ, ਠੀਕ ਹੈ, ਕਦੇ ਧੁੱਪ ਤੇ ਕਦੀ ਮੱਧਮ ਤੇ ਕਦੀ ਬੱਦਲਵਾਈ, ਇਸ ਤਰ੍ਹਾਂ ਜਿਹੜਾ ਮਾਹੌਲ ਬਣਿਆ ਰਹੇਗਾ। ਤਾਂ ਸਿਸਟਮ ਫਿਲਹਾਲ ਜਿਹੜੇ ਹੁੰਦੇ ਆ ਰਡਾਰ ਸਿਸਟਮ, ਠੀਕ ਹੈ, ਕਾਫੀ ਬਹੁਤੇ ਖੇਤਰਾਂ ਹਲਕਾ ਦਰਮਿਆਨਾ ਮੀਂਹ ਪੈ ਸਕਦਾ। ਪੰਜਾਬ ਨਾਲ ਲੱਗਦੇ ਸੂਬੇ ਉੱਤਰੀ ਹਰਿਆਣਾ, ਰਾਜਸਥਾਨ ਹੋ ਗਿਆ, ਪੱਛਮੀ ਯੂਪੀ, ਦਿੱਲੀ ਤੱਕ ਟੁੱਟਵੇਂ ਤੌਰ ਤੇ ਮੀਂਹ ਪੈ ਸਕਦਾ। ਪੰਜਾਬ ਦੇ ਕੋਈ ਚਾਲੀ ਪੰਜਾਹ ਪਰਸੈਂਟ ਖੇਤਰਾਂ ਵਿੱਚ, ਨਾਲ ਲੱਗਦੇ ਉੱਤਰੀ ਰਾਜਸਥਾਨ, ਉੱਤਰੀ ਹਰਿਆਣਾ ਦੇ ਵੀਹ ਤੋਂ ਪੱਚੀ ਜਾਂ ਪੱਚੀ ਤੋਂ ਤੀਹ ਪਰਸੈਂਟ ਖੇਤਰਾਂ ਵਿੱਚ, ਪੱਛਮੀ ਯੂਪੀ, ਦਿੱਲੀ ਤੱਕ ਪੰਦਰਾਂ ਤੋਂ ਵੀਹ ਪਰਸੈਂਟ ਖੇਤਰਾਂ ਮੀਂਹ ਦੇ ਆਸਾਰ ਰਹਿਣਗੇ। ਕਿਤੇ ਤੇ ਹਲਕਾ, ਕਿਤੇ ਕਿਤੇ ਦਰਮਿਆਨਾ, ਕੁਝ ਖੇਤਰਾਂ ਵਿੱਚ ਦਰਮਿਆਨੇ ਤੇਜ਼ ਮੀਂਹ ਦੀਆਂ ਝੱਟਾਂ ਲੱਗ ਸਕਦੀਆਂ ਨੇ। ਤਾਂ ਮੌਸਮ ਲਗਾਤਾਰ ਆਪਾਂ ਗੱਲ ਕਰੀਏ ਇਸ ਤਰ੍ਹਾਂ ਜਿਹੜਾ ਬਣਿਆ ਰਹੇਗਾ ਵੀਹ ਤਰੀਕ ਤੱਕ, ਵੀਹ ਤੋਂ ਬਾਅਦ ਵੀ ਮੌਸਮ ਵਿੱਚ ਤਬਦੀਲੀ ਵੇਖਣ ਨੂੰ ਮਿਲੇਗੀ। ਤਾਂ ਲਗਾਤਾਰ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਇੰਨੀ ਕੁ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।